ਤੂੰ ਹੀ ਨਿਰੰਕਾਰ ਵਾਹਿਗੁਰੂ, ਤੂੰ ਹੀ ਨਿਰੰਕਾਰ ਵਾਹਿਗੁਰੂ। ਵਾਹਿਗੁਰੂ ਤੋਂ ਨਿਰੰਕਾਰ ਸ਼ਬਦ। ਫਿਰ ਕਲਯੁਗ ਰੋ ਪਿਆ ਉੱਚੀ ਉੱਚੀ, ਕਹਿੰਦਾ ਜਿਹਦਾ ਰਾਜ ਆ। ਅਬ ਕਲਯੁਗ ਆਇਓ ਰੇ, ਇਕ ਨਾ ਮੋਕੋ ਕੋ, ਨਾ ਧੀ ਨੂੰ, ਨਾ ਭੈਣ ਨੂੰ, ਨਾ ਮਾਂ ਨੂੰ, ਨਾ ਪੁੱਤ ਨੂੰ ਇਕੱਠੇ ਬੈਠਣ ਨਹੀਂ ਦਿੰਦਾ ਕਲਯੁਗ। ਆ ਗੁਰੂ ਸਾਹਿਬ ਜੀ ਨੇ ਰੌਲਾ ਪਾ ਦਿੱਤੀ ਕਲਯੁਗ ਦਾ। ਕਲਯੁਗ ਰੋ ਪਿਆ ਫਿਰ ਗੁਰੂ ਨਾਨਕ ਸਾਹਿਬ। ਕਹਿੰਦਾ, ਮਹਾਰਾਜ, ਮੈਂ ਬੜੀ ਤਪੱਸਿਆ ਕਰਕੇ ਤੁਹਾਡੇ ਕੋਲ ਰਾਜ ਮੰਗਿਆ ਕਾਲਕੂਟ ਕੋਲੋਂ। 4,32,000 ਸਾਲ ਦਾ ਰਾਜ ਲਿਆ ਮੈਂ। ਮਹਾਰਾਜ, ਹਜੇ ਤੱਕ 54 ਨਹੀਂ, ਉਹ ਇਕੱਠੇ ਬੈਠ ਨਹੀਂ ਸਕਦੇ। ਇਹ ਕੋਈ ਕੁਝ ਨਹੀਂ ਕਰ ਰਿਹਾ, ਇਹ ਕਲਯੁਗ ਕਰ ਰਿਹਾ। ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ। ਗੁਰੂ ਨਾਨਕ ਸਾਹਿਬ ਕੋਲ ਰੋ ਪਿਆ, ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਗਿਰ ਗਿਆ ਕਲਯੁਗ। ਸੱਚੇ ਪਾਤਸ਼ਾਹ, ਮੈਨੂੰ ਦਇਆ ਕਰੋ, ਮੈਂ ਬਹੁਤ ਤਪੱਸਿਆ ਕਰਕੇ ਰਾਜ ਲਿਆ। ਸੰਤ ਜਪਾਵੈ ਨਾਮ, ਸੰਤਾਂ ਦੀ ਡਿਊਟੀ ਦੱਸਣ ਵਾਲੀ। ਸਕੂਲ ਦੇ ਵਿੱਚ DAV, YPS, teacher ਬੱਚੇ ਨੂੰ ਪੜ੍ਹਾਉਂਦਾ, ਟੀਚਰ ਆਪਣੀ ਟੀਚਿੰਗ ਕਰਕੇ ਦੇ ਦਿੰਦਾ। ਉਹ ਬੱਚਾ, ਟੀਚਰ ਫਿਰ ਵੀ ਟੀਚਰ ਰਹੇਗਾ, ਬੱਚਾ ਡੀਸੀ ਬਣ ਜਾਂਦਾ। ਬੋਲੋ ਵਾਹਿਗੁਰੂ।
ਵਾਹਿਗੁਰੂ।
ਇਹ ਵੀ ਗੁਰੂ ਘਰ ਹੈ, ਇੱਥੇ ਜਿਹੜਾ ਆਉਂਦਾ ਨਾ, ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਮਾਨਸਾਂ ਨੂੰ ਦੇਵਤੇ ਬਣਾਤੇ। ਇੱਥੇ ਭੂਮੀਆਂ ਡਾਕੂ ਆਇਆ, ਉਹ ਵੀ ਸੰਤ ਬਣ ਗਿਆ। ਬੋਲੋ ਵਾਹਿਗੁਰੂ।
ਵਾਹਿਗੁਰੂ।
ਕੋਟਾ ਰਾਖਸ਼ ਆਇਆ, ਉਹ ਵੀ ਸੰਤ ਬਣ ਗਿਆ। ਇੱਥੇ ਬਿਧੀ ਚੰਦ ਡਾਕੂ ਗੁਰੂ ਹਰਗੋਬਿੰਦ ਸਾਹਿਬ ਕੋਲ ਗਿਆ। ਉਸਨੇ ਪੁੱਛਿਆ, ਤੁਹਾਡੇ ਕੋਲ ਡਾਕੂ ਆਇਆ? ਮਹਾਰਾਜ ਕਹਿੰਦੇ, ਡਾਕੂ ਵਾਲੇ ਕੋਈ ਨਹੀਂ, ਸਾਰੇ ਬਾਬੇ ਹੀ ਹੈ। ਐਸਾ ਬਚਨ ਨਿਕਲਿਆ, ਬਿਧੀ ਚੰਦ ਬ੍ਰਹਮ ਗਿਆਨੀ ਬਣ ਗਿਆ। ਬੋਲੋ ਵਾਹਿਗੁਰੂ।
ਵਾਹਿਗੁਰੂ।
ਮਹਾਰਾਜ ਕਿਹਾ, ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ। ਯਾਰ, ਆਪਾਂ ਪੁਰਾਣੇ ਕਰਮ ਦੇਖਦੇ, ਇਹ ਕਿੰਜ ਹੈ, ਇਹ ਕਿਵੇਂ ਹੈ। ਗੁਰੂ ਦਾ ਪਤਾ ਹੈ, ਇੱਕ ਸਕਿੰਟ ਵਿੱਚ ਕਿਸੇ ਦੀ ਕਾਇਆ ਕਲਪ ਕਰਦੇ। ਆਪਾਂ ਭਾਵ ਨਹੀਂ ਲੈ ਕੇ ਆਈਏ। ਅੱਜ ਵੀ ਗੁਰੂ ਦਾ ਗੁਰਪੁਰਬ, ਬਹੁਤ ਮਹਾਨ ਦਿਨ, ਅੱਜ ਹੀ ਹਾੜੇ ਪਾ ਲਈਏ। ਸੱਚੇ ਪਾਤਸ਼ਾਹ, ਸਾਡੇ ਅੰਦਰ ਵੀ ਨਾਮ ਦਾ ਵਾਸਾ ਕਰੋ। ਗੁਰੂ ਗ੍ਰੰਥ ਸਾਹਿਬ ਜੀ, ਇਹਨਾਂ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਬੰਧਨ ਤੋੜ ਕੇ ਤੇਰੇ ਨਾਮ ਨਾਲ ਜੁੜ ਜਾਈਏ ਅਸੀਂ। ਪਾਤਸ਼ਾਹ, ਤੇਰਾ ਨਾਮ ਜਪੀਏ।
ਅੱਜ ਦਾ ਮਹਾਨ ਦਿਨ ਤਾਂ ਹੀ ਅਸੀਂ ਮਨਾ ਰਹੇ। ਦਰਬਾਰ ਸਾਹਿਬ ਵੀ ਅੰਮ੍ਰਿਤ ਵੇਲੇ ਲੱਖਾਂ ਸੰਗਤ ਆ ਰਹੀ ਸ਼ਬਦ ਨਾਲ ਜੁੜਨ ਵਾਸਤੇ। ਜਿੰਨੇ ਸੰਤ ਮਹਾਂਪੁਰਸ਼ ਆਏ, ਆਪਾਂ ਮਹਾਂਪੁਰਖਾਂ ਦੇ ਚਰਨ ਫੜਦੇ ਆ ਜਾ ਕੇ, ਬਈ ਦਇਆ ਕਰੋ ਜੀ। ਉਹਨਾਂ ਨੇ ਕਿਹਾ ਉੱਥੇ ਕੋਈ ਚੀਨੀ ਦੀ ਬੋਰੀ ਦੇ, ਤੁਸੀਂ PhD ਦੀ ਪੜ੍ਹਾਈ ਕਰ ਲਈਆਂ ਸਾਰੀਆਂ, ਅੱਜ ਕੋਈ ਚੌਥੀ ਖੜਾ, ਪੰਜਵੀਂ ਖੜਾ, ਕੋਈ 10ਵੀਂ ਖੜਾ, ਤੁਸੀਂ ਸਿੱਧਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਲੱਗ ਗਈਆਂ, ਗੁਰੂ ਨਾਲ ਗੱਲਾਂ ਕਰਨ ਲੱਗ ਗਈਆਂ, ਗਿਆਨ ਧਿਆਨ ਨਿਸ਼ਕਰਮ। ਇੰਦਰ ਦੇਵਤਾ ਵੀ ਖੁਸ਼ ਸੀ। ਬਾਹਰ ਗੁਰੂ ਦਾ ਲੰਗਰ ਚੱਲ ਰਿਹਾ, ਪੂੜੀਆਂ ਛੋਲੇ ਸਾਰਿਆਂ ਨੇ ਛਕ ਕੇ ਜਾਣਾ। ਪਿਆਰਿਓ, ਅੱਜ ਸਾਡੇ ਪਰਮ ਪਿਤਾ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਉਤਸਵ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਮਹਾਰਾਜ ਦੇ ਬਚਨ ਸੁਣਾਉਂਦੇ ਕਰਦੇ, ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ, ਸਤਿਗੁਰੂ ਜੀ ਮਾਫ ਕਰਿਓ, ਗੁਰੂ ਦੀ ਸੰਗਤ ਮਾਫ ਕਰਨਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ ਵਾਹਿਗੁਰੂ। ਜਪੋ ਸਤਿਨਾਮ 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 ਜੀ, ਵਾਹਿਗੁਰੂ ਵਾਹਿਗੁਰੂ। ਜਪੋ ਸਤਿਨਾਮ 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 ਜੀ, ਵਾਹਿਗੁਰੂ
ਵਾਹਿਗੁਰੂ।
ਜਪੋ ਸਤਿਨਾਮ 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 ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ।
ਜਪੋ ਸਤਿਨਾਮ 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 ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ।
ਜਪੋ ਸਤਿਨਾਮ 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 ਜੀ, ਵਾਹਿਗੁਰੂ ਵਾਹਿਗੁਰੂ। ਜਪੋ ਸਤਿਨਾਮ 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 ਜੀ, ਵਾਹਿਗੁਰੂ ਵਾਹਿਗੁਰੂ। ਜਪੋ ਸਤਿਨਾਮ ਸਤਿ